ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਟੋਰ ਦਿਖਾਉਂਦੇ ਆ ਇੱਕ ਦੁਬਈ ਦੇ ਸ਼ੇਖਾਂ ਦਾ। ਉਹਦੇ ਵਿੱਚ ਹੈ ਸੋਨਾ, ਦੇਖੋ ਕਿਵੇਂ ਤੁਹਾਨੂੰ ਦਿਖਾਵਾਂਗੇ ਸੋਨਾ ਔਰ ਦੁਬਈ ਦਾ ਇਤਰ, ਇਤਰ।
ਹਾਂਜੀ, ਅਸੀਂ ਦੁਬਈ ਦੇ ਸ਼ੇਖਾਂ ਦੀ ਬਹੁਤ ਵੱਡੀ ਦੁਕਾਨ ਵਿੱਚ ਹਾਂ ਜੀ।
ਸੋਨਾ ਹੀ ਸੋਨਾ ਚਾਰ ਚੁਫੇਰੇ ਹੈ।
ਆਹ ਦੇਖੋ ਜੀ, ਚੰਦ ਸਿਤਾਰਾ, ਚੰਦ।
ਇਹ ਪਤਾ ਕੀ ਹੈ? ਇਹ ਅਚਾਰ ਪਾਉਣ ਨੂੰ ਹੈ। ਆਪਣਾ ਅਚਾਰ, ਨਿੰਬੂ ਦਾ ਅਚਾਰ, ਮਿਰਚਾਂ ਪਾਉਣ।
ਇਹ ਵਧੀਆ ਹੈ। ਸਿਤਾਰਾ ਉਹਦਾ ਬਣਾਇਆ ਪਾਕਿਸਤਾਨ ਕਰਕੇ।
ਵਧੀਆ ਇੱਧਰ ਵੀ ਨੇ ਬਹੁਤ, ਉਹ ਇੱਧਰ ਵੀ ਨੇ। ਆਹ ਇਹਨਾਂ ਦੇ ਜਿਹੜੇ ਮਗਰ ਪਾਉਂਦੇ ਨੇ।
ਚੱਲ ਚੱਲ ਦੇਖ ਲੈ
ਆ ਪੋਥੀਆਂ, ਪੋਥੀਆਂ ਰੱਖਣ ਨੂੰ ਕੁਰਾਨ ਦੀਆਂ ਪੋਥੀਆਂ ਰੱਖਣ ਨੂੰ।
ਦੇਖ
ਇਹ ਜੀ ਕੁਰਾਨ ਰੱਖਣ ਵਾਸਤੇ, ਜਿਵੇਂ ਆਪਾਂ ਗੁਰੂ ਘਰਾਂ ਦੇ ਵਿੱਚ ਰੇਹਲ ਕਹਿੰਦੇ ਨੇ, ਰੇਹਲ, ਇਹ ਪੋਥੀ ਸੰਭਾਲਣ ਵਾਸਤੇ ਕੁਰਾਨ
ਉਹ ਦੇਖ ਉਹ ਘੈਂਟ ਆ ਯਾਰ ਨਾ।
ਕੁਰਾਨ ਕਵਰ।
ਸੋਨੇ ਦਾ। ਸਤਿੰਦਰ ਖੋਲ ਕੇ ਦਿਖਾਈ। ਅੱਛਾ, ਇਹਦੇ ਵਿੱਚ ਰੱਖਿਆ ਜਾਂਦਾ ਹੈ।
ਕਿੰਨੀ ਵਧੀਆ ਚੀਜ਼ਾਂ ਰੱਖਣ ਲਈ ਨਾਲੇ ਹਨਾ। ਕਿਵੇਂ ਖੜੇ ਕਾਕੇ ਦਾ ਖੜੇ ਰਹਿਣਾ ਕਾਕੇ ਯਾਰੀ ਖੜੀ
ਕੁਰਾਨ
ਕਲੌਕ ਦੇਖੋ ਜੀ, ਕਲੌਕ,
ਹੈ। ਕਾਕਾ ਕਾਕਾ ਤੂੰ ਦੇਖਿਆ ਰੱਖੀ ਜੀ ਇੱਥੇ
ਉਹ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਨੇ
ਸੰਤਰਾ ਆ ਸੰਤਰਾ ਇਹ ਕਾਕਾ ਤੂੰ ਖੜਾ।
ਹੀਰਿਆਂ ਦਾ। ਹਾਂਜੀ, ਕਿਵੇਂ ਲੱਗਿਆ ਸਟੋਰ ਫਿਰ ਸ਼ੇਖਾਂ ਦਾ, ਸਾਊਦੀ ਅਰਬ ਦੇ ਸ਼ੇਖਾਂ ਦਾ? ਹੀਰੇ, ਜਵਾਹਰਾਤ, ਸੋਨਾ। ਹਾਂਜੀ ਚਮਕੌਰ, ਕੀ ਲੈਣਾ ਫਿਰ ਦੱਸ?
ਆਪਾਂ ਹੀਰੇ ਲੈ ਕੇ ਜਾਣੇ ਜਾਂਦੇ ਹੋਏ ਜੀ।
ਹੀਰੇ?
ਹਾਂਜੀ, ਫਿਰ ਵਾਪਸ ਜਾਣੇ।
ਚਮਕੌਰ ਕਹਿੰਦਾ ਹੀਰੇ ਲੈ ਕੇ ਜਾਊਂਗਾ ਜੀ ਪਿੰਡ ਜਾਂਦਾ ਹੋਇਆ, ਜਾਂਦਾ ਹੋਇਆ ਲੈ ਕੇ ਜਾਊਂਗਾ, ਇਹ ਤਾਂ ਹੁਣੀ ਆਇਆ ਨਵਾਂ ਨਵਾਂ ਹੀ।
ਸਿਕੰਦਰ, ਸਿਕੰਦਰ ਠੀਕ ਆ? ਆਪਾਂ ਇਹ ਲੈ ਕੇ ਜਾਣਾ ਬਾਈ।
ਹਾਂ ਜੀ, ਠੀਕ ਹੈ, ਠੀਕ ਹੈ ਜੀ।